ਇਹ ਟਹਿਲ ਸਿੰਘ ਨਾਂ ਦਾ ਵਿਅਕਤੀ ਸੀ, ਜਿਹਦਾ ਉਮਰ ਪਝੱਤਰ ਸਾਲ ਪਲੱਸ ਹੀ ਸੀ। ਉਸ ਨਾਲ ਜਿਹੜੇ ਗੁਟਕਾ ਸਾਹਿਬ ਦੇ ਅੰਗ ਸੀ, ਉਹ ਉਹਨਾਂ ਦੀ ਨਿਰਾਦਰੀ ਕਰਕੇ ਪਾੜ ਕੇ ਆਪਣੀ ਛੱਤ ਦੇ ਉੱਤੇ ਸਿੱਟ ਦਿੱਤੇ ਸੀ।
ਦੀ ਘਟਨਾ, ਕਿਹੜਾ ਪਿੰਡ ਹੈ ਤੇ ਕੀ ਘਟਨਾ ਵਾਪਰੀ ਹੈ ਜਿਹੜੀ ਉੱਥੇ ਅੱਜ?
ਇਹ ਮੁੰਬਈ ਪਿੰਡ ਹੈ, ਥਾਣੇ ਸਮਰਾਲੇ ਦੇ ਵਿੱਚ ਪੈਂਦਾ। ਅੱਜ ਸਵੇਰੇ ਹੀ ਜਿਹੜਾ ਸੱਤ ਸਾਢੇ ਸੱਤ ਵਜੇ ਸਾਡੇ ਧਿਆਨ ਦੇ ਵਿੱਚ ਸਤਿਕਾਰ ਕਮੇਟੀ ਵਾਲੇ ਜਿਹੜੇ ਵੀਰ ਨੇ ਸਾਡੇ, ਇਹਨਾਂ ਨੇ ਲਿਆਂਦਾ ਸੀ। ਅਮ, ਅਹ, ਮੁਕ- ਇਹਦੇ ਮਾਮਲੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਇਮੀਡੀਏਟਲੀ ਐਸਐਚਓ ਸਾਹਿਬ ਤੇ ਮੌਕੇ ਤੇ ਪਹੁੰਚ ਗਏ ਆ। ਮੌਕੇ ਤੇ ਪਹੁੰਚ ਗਿਆ। ਇਹ ਟਹਿਲ ਸਿੰਘ ਨਾਂ ਦਾ ਵਿਅਕਤੀ ਸੀ, ਜਿਹਦਾ ਉਮਰ ਪਝੱਤਰ ਸਾਲ ਪਲੱਸ ਹੀ ਸੀ। ਉਸ ਨਾਲ ਜਿਹੜੇ ਗੁਟਕਾ ਸਾਹਿਬ ਦੇ ਅੰਗ ਸੀ, ਉਹ ਉਹਨਾਂ ਦੀ ਨਿਰਾਦਰੀ ਕਰਕੇ ਪਾੜ ਕੇ ਆਪਣੀ ਛੱਤ ਦੇ ਉੱਤੇ ਸਿੱਟ ਦਿੱਤੇ ਸੀ। ਉਸ ਛੱਤ ਤੋਂ ਸਿੱਟਣ ਤੋਂ ਬਾਅਦ ਜਦੋਂ ਪਿੰਡ 'ਚ ਪਤਾ ਲੱਗਿਆ, ਫਿਰ ਉਹਨਾਂ ਨੇ ਪਰ- ਉਹਦੇ ਨਾਲ ਉਹਦੀ ਭਰਜਾਈ ਸੀ ਤੇ ਨਾਲ ਦਾ ਭਤੀ- ਅਮਰਜੀਤ ਕੌਰ ਤੇ ਉਹਦਾ ਭਤੀਜਾ ਸੀ ਸਰਬਜੀਤ ਸਿੰਘ। ਇਹਨਾਂ ਨੇ ਇਕੱਠਿਆਂ ਨੇ ਮਿਲ ਕੇ ਅਗਨੀ ਭੇਟ ਕਰ ਕੇ ਉਹ ਨੀਲੋਂ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦਿੱਤੇ ਸੀ। ਇਸ ਦੇ ਰਿਗਾਰਡਿੰਗ ਅੱਜ ਅਸੀਂ ਤਿੰਨਾਂ ਬੰਦਿਆਂ ਦੇ ਖਿਲਾਫ, ਬਜ਼ੁਰਗ ਜਿਹਨਾਂ ਟਹਿਲ ਸਿੰਘ ਨੇ ਬੇਅਦਬੀ ਕੀਤੀ ਹੈ ਤੇ ਜਿਨ੍ਹਾਂ ਨੇ ਨਾਲ ਉਹਦਾ ਅਗਨੀ ਭੇਟ ਕਰਨ ਲਈ ਸਾਥ ਦਿੱਤਾ, ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਦੋ ਸੌ ਪਚਾਨਵੇਂ ਏ ਤੇ ਦੋ ਸੌ ਇੱਕ ਦਾ, ਤੇ ਤਿੰਨਾਂ ਬੰਦਿਆਂ ਨੂੰ ਅਸੀਂ ਜਿਹੜਾ ਰਾਉਂਡ ਅਪ ਵੀ ਕਰ ਲਿਆ ਹੈ।
ਸਰ, ਮੁੱਢਲੀ ਜਾਂਚ ਤੋਂ ਪਤਾ ਲੱਗਾ ਕੀ ਕਾਰਨ ਕੀ ਸੀ ਇਹਦਾ?
ਕਾਰਨ ਕੀ ਬਣਿਆ ਸੀ ਉਹਨਾਂ ਦਾ?
ਕਾਰਨ ਹਜੇ ਤਾਂ ਅਰੈਸਟ ਕੀਤਾ ਹੈ, ਤਫਤੀਸ਼ ਦਾ ਪਾਰਟ ਹੈ, ਇਹਦਾ ਰਿਮਾਂਡ ਲਵਾਂਗੇ, ਉਹ ਤੋਂ ਬਾਅਦ ਕਾਰਨ ਬਿਲਕੁਲ ਕਲੀਅਰ ਹੋ ਜਾਊਗਾ। ਇਸ ਤੋਂ ਬਿਨਾਂ ਮੈਂ ਤੁਹਾਡੇ ਜਰੀਏ ਆਪਣੇ ਸਾਰੇ ਇਲਾਕੇ ਦੇ ਵਿੱਚ ਜਾਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਜਿਹੜੀਆਂ ਕਮੇਟੀਆਂ ਉਹ ਸੁਚੇਤ ਰਹਿ ਕੇ ਗੁਰੂ ਘਰ ਦੀ ਡਿਊਟੀ ਕਰਨ, ਗੁਰੂ ਘਰ ਦੀ ਰਾਖੀ ਕਰਨ। ਜੇਕਰ ਅਜਿਹੇ ਮਾਮਲੇ ਵਿੱਚ ਕਿਸੇ ਕਮੇਟੀ ਦੀ ਲਾਪਰਵਾਹੀ ਆਊਗੀ ਤਾਂ ਕਮੇਟੀ ਦੇ ਖਿਲਾਫ ਵੀ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ। ਇਹ ਟਹਿਲ ਸਿੰਘ ਨਾਂ ਦਾ ਵਿਅਕਤੀ ਸੀ, ਜਿਹਦਾ ਉਮਰ ਪਝੱਤਰ ਸਾਲ ਪਲੱਸ ਹੀ ਸੀ। ਉਸ ਨਾਲ ਜਿਹੜੇ ਗੁਟਕਾ ਸਾਹਿਬ ਦੇ ਅੰਗ ਸੀ, ਉਹ ਉਹਨਾਂ ਦੀ ਨਿਰਾਦਰੀ ਕਰਕੇ ਪਾੜ ਕੇ ਆਪਣੀ ਛੱਤ ਦੇ ਉੱਤੇ ਸਿੱਟ ਦਿੱਤੇ ਸੀ।
ਦੀ ਘਟਨਾ, ਕਿਹੜਾ ਪਿੰਡ ਹੈ ਤੇ ਕੀ ਘਟਨਾ ਵਾਪਰੀ ਹੈ ਜਿਹੜੀ ਉੱਥੇ ਅੱਜ?
ਇਹ ਮੁੰਬਈ ਪਿੰਡ ਹੈ, ਥਾਣੇ ਸਮਰਾਲੇ ਦੇ ਵਿੱਚ ਪੈਂਦਾ। ਅੱਜ ਸਵੇਰੇ ਹੀ ਜਿਹੜਾ ਸੱਤ ਸਾਢੇ ਸੱਤ ਵਜੇ ਸਾਡੇ ਧਿਆਨ ਦੇ ਵਿੱਚ ਸਤਿਕਾਰ ਕਮੇਟੀ ਵਾਲੇ ਜਿਹੜੇ ਵੀਰ ਨੇ ਸਾਡੇ, ਇਹਨਾਂ ਨੇ ਲਿਆਂਦਾ ਸੀ। ਅਮ, ਅਹ, ਮੁਕ- ਇਹਦੇ ਮਾਮਲੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਇਮੀਡੀਏਟਲੀ ਐਸਐਚਓ ਸਾਹਿਬ ਤੇ ਮੌਕੇ ਤੇ ਪਹੁੰਚ ਗਏ ਆ। ਮੌਕੇ ਤੇ ਪਹੁੰਚ ਗਿਆ। ਇਹ ਟਹਿਲ ਸਿੰਘ ਨਾਂ ਦਾ ਵਿਅਕਤੀ ਸੀ, ਜਿਹਦਾ ਉਮਰ ਪਝੱਤਰ ਸਾਲ ਪਲੱਸ ਹੀ ਸੀ। ਉਸ ਨਾਲ ਜਿਹੜੇ ਗੁਟਕਾ ਸਾਹਿਬ ਦੇ ਅੰਗ ਸੀ, ਉਹ ਉਹਨਾਂ ਦੀ ਨਿਰਾਦਰੀ ਕਰਕੇ ਪਾੜ ਕੇ ਆਪਣੀ ਛੱਤ ਦੇ ਉੱਤੇ ਸਿੱਟ ਦਿੱਤੇ ਸੀ। ਉਸ ਛੱਤ ਤੋਂ ਸਿੱਟਣ ਤੋਂ ਬਾਅਦ ਜਦੋਂ ਪਿੰਡ 'ਚ ਪਤਾ ਲੱਗਿਆ, ਫਿਰ ਉਹਨਾਂ ਨੇ ਪਰ- ਉਹਦੇ ਨਾਲ ਉਹਦੀ ਭਰਜਾਈ ਸੀ ਤੇ ਨਾਲ ਦਾ ਭਤੀ- ਅਮਰਜੀਤ ਕੌਰ ਤੇ ਉਹਦਾ ਭਤੀਜਾ ਸੀ ਸਰਬਜੀਤ ਸਿੰਘ, ਇਹਨਾਂ ਨੇ ਇਕੱਠਿਆਂ ਨੇ ਮਿਲ ਕੇ ਅਗਨੀ ਭੇਟ ਕਰ ਕੇ ਉਹ ਨੀਲੋਂ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦਿੱਤੇ ਸੀ। ਇਸ ਦੇ ਰਿਗਾਰਡਿੰਗ ਅੱਜ ਅਸੀਂ ਤਿੰਨਾਂ ਬੰਦਿਆਂ ਦੇ ਖਿਲਾਫ, ਬਜ਼ੁਰਗ ਜਿਹਨਾਂ ਟਹਿਲ ਸਿੰਘ ਨੇ ਬੇਅਦਬੀ ਕੀਤੀ ਹੈ ਤੇ ਜਿਨ੍ਹਾਂ ਨੇ ਨਾਲ ਉਹਦਾ ਅਗਨੀ ਭੇਟ ਕਰਨ ਲਈ ਸਾਥ ਦਿੱਤਾ, ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਦੋ ਸੌ ਪਚਾਨਵੇਂ ਏ ਤੇ ਦੋ ਸੌ ਇੱਕ ਦਾ, ਤੇ ਤਿੰਨਾਂ ਬੰਦਿਆਂ ਨੂੰ ਅਸੀਂ ਜਿਹੜਾ ਰਾਉਂਡ ਅਪ ਵੀ ਕਰ ਲਿਆ ਹੈ।
ਸਰ, ਮੁੱਢਲੀ ਜਾਂਚ ਤੋਂ ਪਤਾ ਲੱਗਾ ਕੀ ਕਾਰਨ ਕੀ ਸੀ ਇਹਦਾ?
ਕਾਰਨ ਕੀ ਬਣਿਆ ਸੀਗਾ ਉਹਨਾਂ ਦਾ?
ਕਾਰਨ ਹਜੇ ਤਾਂ ਅਰੈਸਟ ਕੀਤਾ ਹੈ, ਤਫਤੀਸ਼ ਦਾ ਪਾਰਟ ਹੈ, ਇਹਦਾ ਰਿਮਾਂਡ ਲਵਾਂਗੇ, ਉਹ ਤੋਂ ਬਾਅਦ ਕਾਰਨ ਬਿਲਕੁਲ ਕਲੀਅਰ ਹੋ ਜਾਊਗਾ। ਇਸ ਤੋਂ ਬਿਨਾਂ ਮੈਂ ਤੁਹਾਡੇ ਜਰੀਏ ਆਪਣੇ ਸਾਰੇ ਇਲਾਕੇ ਦੇ ਵਿੱਚ ਜਾਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਜਿਹੜੀਆਂ ਕਮੇਟੀਆਂ ਉਹ ਸੁਚੇਤ ਰਹਿ ਕੇ ਗੁਰੂ ਘਰ ਦੀ ਡਿਊਟੀ ਕਰਨ, ਗੁਰੂ ਘਰ ਦੀ ਰਾਖੀ ਕਰਨ। ਜੇਕਰ ਅਜਿਹੇ ਮਾਮਲੇ ਵਿੱਚ ਕਿਸੇ ਕਮੇਟੀ ਦੀ ਲਾਪਰਵਾਹੀ ਆਊਗੀ ਤਾਂ ਕਮੇਟੀ ਦੇ ਖਿਲਾਫ ਵੀ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ।